ਤਰਨ ਤਾਰਨ ਵਾਲਿਓ, ਆਪਣਾ ਸਬੂਤ ਦੇ ਦਿਓ ਸਿੱਖ ਹੋਣ ਦਾ। ਵਾਝਾ ਨਾ ਜਾਵੇ, ਬੜੀਆਂ ਸਰਕਾਰਾਂ ਨੇ ਲੁੱਟਿਆ ਵਾ। ਆਮ ਪਾਰਟੀ ਸਰਕਾਰ ਵੀ ਲੁੱਟਣ ਡਈ, ਭਗਵੰਤ ਮਾਨ ਦੋਗਲਾ। ਹੁਣ ਜਿਹੜਾ ਚਿੱਟਾ ਵੇਚਦਾ ਸੀ, ਉਹਨੂੰ ਅਗਾੜੀ ਖੜ੍ਹਾ ਕਰਤਾ। ਹਰਮੀਤ ਸਿੰਘ ਸੰਧੂ ਨੇ ਬਹੁਤ ਚਿੱਟਾ ਵੇਚਿਆ ਬਾਈ। ਆਪਣਾ ਦਾਅਵੇ ਨਾਲ ਕਰ ਦਿਓ ਵੋਟ, ਭਾਈ ਮਨਦੀਪ ਸਿੰਘ ਨੂੰ ਪਾ ਦਿਓ। ਆਪਣਾ ਉਲਾਂਭਾ ਲਾਹ ਦਿਓ ਮਾਝੇ ਵਾਲੇ ਹੋਣ ਦਾ। ਮਾਝੇ ਦੀ ਬੇਇੱਜ਼ਤੀ ਨਾ ਕਰਾਇਓ। ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਇੱਕ ਕੀਮਤੀ ਵੋਟ ਭਾਈ ਮਨਦੀਪ ਸਿੰਘ ਨੂੰ ਪਾ ਦਿਓ। ਧੰਨਵਾਦ, ਮਿਹਰਬਾਨੀ। ਮੈਂ ਸਿਆਣਾ ਨਹੀਂ, ਮੈਂ ਇੰਨੀ ਕੁ ਮਿਹਰਬਾਨੀ ਤੁਹਾਨੂੰ ਗੱਲ ਕਰਨੀ ਚਾਹੁੰਦਾ। Love you bro, okay.